ਵਾਹਿਗੁਰੂ, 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 ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਤੁਹਾਡੇ ਨਾਲ ਜੋ ਇੱਕ Granthi singh 19 ਸਾਲਾਂ, 19 ਸਾਲਾਂ ਗ੍ਰੰਥੀ ਦੀ ਜੋ ਮੌਤ ਛੱਤ ਘਰ ਦੀ ਡਿੱਗਣ ਕਰਕੇ ਹੋਈ ਹੈ, ਉਸ ਵਿਸ਼ੇ 'ਤੇ ਗੱਲ ਕਰ ਰਹੇ ਹਾਂ। ਬੜੀ ਦੁਖਦਾਈ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਅਤੇ ਤੁਸੀਂ ਵੀ ਇਸ ਚੀਜ਼ ਨੂੰ ਇਸ ਨਜ਼ਰ ਦੇ ਨਾਲ ਦੇਖਦੇ ਹੋ। ਹੋਵੇ ਗੁਰੂ ਦਾ ਸਿੰਘ, ਬਾਣੀ ਪੜ੍ਹਨ ਵਾਲਾ ਹੋਵੇ ਅਤੇ ਪਿਆਰਿਓ, ਘਰ ਦੇ ਹਾਲਾਤ ਜਿਹੜੇ ਨੇ ਇਹੋ ਜਿਹੇ ਹੋ ਜਾਣ ਅਤੇ ਅਸੀਂ ਵੀ, ਸਾਡੇ ਵੀ ਘਰ ਨੇ, ਕੋਠੀਆਂ ਪਾਈਆਂ ਹੋਈਆਂ ਨੇ, ਚੰਗੇ ਚੰਗੇ ਘਰ ਨੇ ਸਾਡੇ। ਅਤੇ ਪਿਆਰਿਓ, ਦੁੱਖ ਬੜਾ ਆਉਂਦਾ ਜਦੋਂ ਇੱਕ ਨਹੀਂ, ਇਹ ਇਕੱਲਾ ਇਹ Granthi singh ਨਹੀਂ ਹੈਗਾ ਪਿਆਰਿਓ। ਤੁਸੀਂ ਪੰਜਾਬ 'ਚ ਕਦੇ ਸਰਵੇ ਕਰਕੇ ਦੇਖ ਲਓ ਨਾ ਕਿ ਕਿੰਨੇ Granthi singh ਜਿਹੜੇ ਜਿਨ੍ਹਾਂ ਦੇ ਘਰ ਨਹੀਂ। ਦਾਸ ਖੁਦ ਇੱਕ ਐਸਾ ਪਰਿਵਾਰ ਹੈ, ਹੈਂਡੀਕੈਪਡ ਸਿੰਘ ਹੈ, ਜਿਹਦੀਆਂ ਤਿੰਨ ਧੀਆਂ ਨੇ। ਨਗਰ ਵੀ ਤੁਹਾਨੂੰ ਦੱਸ ਦਿੰਦੇ ਹਾਂ, ਜੇ ਕਿਸੇ ਨੇ ਮਦਦ ਕਰਨੀ ਹੋਵੇ, ਪਿੰਡ ਬਰਨਾ ਖੇੜੀ ਹੈ ਡਕਾਲੇ ਦੇ ਕੋਲ। ਹੈਂਡੀਕੈਪਡ ਸਿੰਘ ਹੈ, ਇੱਕ ਲੱਤ ਨਾਲ ਤੁਰਦਾ, ਇੱਕ ਲੱਤ 'ਤੇ ਭਾਰ ਨਹੀਂ ਪੈਂਦਾ, ਸੋਟੀ ਫੜੀ ਹੋਈ ਹੱਥ ਦੇ ਵਿੱਚ। ਅਤੇ ਅਜੇ ਤੱਕ ਪਿਆਰਿਓ ਉਹਦੀ ਕਿਸੇ ਨੇ ਮਦਦ ਨਹੀਂ ਕੀਤੀ। ਉਹਦੀ ਵੀਡੀਓ ਵੀ ਬਣਾ ਕੇ ਪਾ ਚੁੱਕੇ ਹਾਂ, ਦਾਸ ਨੇ ਵੀ ਪਾਈ ਹੈ, ਡੇਲੀ ਪੋਸਟ ਪੰਜਾਬੀ ਚੈਨਲ 'ਤੇ ਵੀ ਉਹਨੇ ਵੀਡੀਓ ਜਿਹੜੀ ਹੈ ਕਹਿ ਕੇ ਉਹਨਾਂ ਦਾ ਫੋਨ ਆਇਆ ਸੀ, ਬਣਵਾ ਕੇ ਪਵਾ ਚੁੱਕੇ ਆ। ਪਰ ਹਜੇ ਤੱਕ ਉਹਦੀ ਕਿਸੇ ਵੀ ਵੀਰ ਨੇ, ਭੈਣ ਭਰਾ ਨੇ, ਕਿਉਂਕਿ ਸਾਡੇ ਪੰਜਾਬੀ ਵੀਰਾਂ ਦਾ ਦਿਲ ਬੜਾ ਤਕੜਾ ਹੈ, ਪਰ ਅਸੀਂ ਜਿੱਥੇ ਮਦਦ ਦੀ ਲੋੜ ਆ ਉੱਥੇ ਕਰਦੇ ਨਹੀਂ। ਇੱਧਰ ਕਲਾਕਾਰਾਂ 'ਤੇ ਪੈਸਾ ਜਾਂ ਵਿਆਹਾਂ 'ਤੇ ਪੈਸਾ ਅਸੀਂ ਬਹੁਤ ਖਰਾਬ ਕਰਦੇ ਹਾਂ। ਜਿੱਥੇ ਸਾਨੂੰ ਪੰਜਾਬੀ ਵਿਰਸੇ ਦੀ ਲੋੜ ਹੈ ਨਾ, ਹਾਂ, ਕਬੱਡੀ ਖੇਡਾਂ ਜਿਹੜੀਆਂ ਨੇ ਜ਼ਰੂਰੀ ਨੇ, ਅਤੇ ਦੂਜੇ ਪਾਸੇ ਪਿਆਰਿਓ ਸਾਨੂੰ ਆਪਣੇ ਸਿੰਘਾਂ ਦੀ ਵੀ ਬਹੁਤ ਲੋੜ ਹੈ, ਪਿਆ ਗ੍ਰੰਥੀ ਸਿੰਘਾਂ ਦੀ, ਪਾਠੀ ਸਿੰਘਾਂ ਦੀ, ਰਾਗੀ ਸਿੰਘਾਂ ਦੀ, ਪ੍ਰਚਾਰਕਾਂ ਦੀ ਬੜੀ ਲੋੜ ਹੈ। ਅਤੇ ਜੇ ਅੱਜ ਦੇ ਸਮੇਂ 'ਚ ਅਸੀਂ ਉਹਨਾਂ ਦੀ ਕਦਰ ਨਾ ਕਰੀਏ, ਉਹਨਾਂ ਦੀ ਦੇਖਭਾਲ ਨਾ ਕਰੀਏ, 5, 7, 10 ਹਜ਼ਾਰ ਦੇ ਵਿੱਚ ਪਿਆਰੇ ਤੁਸੀਂ ਸਾਰੇ ਜਾਣਦੇ ਹੋ ਹਰ ਇੱਕ ਘਰ ਦਾ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਰੁਪਈਆ ਖਰਚਾ ਆਉਂਦਾ। ਜਿਹਦੇ ਪਰਿਵਾਰ ਦੇ ਪੰਜ ਜੀਅ ਨੇ, ਉਹ ਤਕਰੀਬਨ 15,000 ਤੋਂ 20,000 ਦੇ ਵਿੱਚ ਉਹਦਾ ਖਰਚਾ ਹੈ, ਤਾਂ ਉਹ ਖਰਚਾ ਹੀ ਚਲਾ ਸਕਦਾ।
ਉਹ ਜ਼ਿਆਦਾ ਕੋਈ ਮਤਲਬ ਪੈਸਾ ਸਾਂਭ ਨਹੀਂ ਸਕਦਾ, ਕੋਈ ਬੈਂਕ ਬੈਲੈਂਸ ਜਮ੍ਹਾਂ ਨਹੀਂ ਕਰ ਸਕਦਾ ਬੱਚੇ ਅੱਗੇ ਉਹਨਾਂ ਵਾਸਤੇ, ਜਾਂ ਕੋਈ ਭਵਿੱਖ ਉਹਨਾਂ ਦਾ ਨਹੀਂ ਸੋਚ ਸਕਦਾ। ਇਹ ਕੌਣ ਕਿਹਨੇ ਦੇਖਣਾ, ਇਹ ਤੁਸੀਂ ਦੇਖਣਾ ਸੰਗਤ ਨੇ। SGPC ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਵੱਡਾ ਇੱਕ ਬਜਟ ਹੈ। ਹਰ ਸਾਲ ਬਜਟ ਜਿਹੜਾ ਆਪਾਂ TV 'ਤੇ ਦੇਖਦੇ ਹਾਂ, ਕਰੋੜਾਂ ਅਰਬਾਂ ਦਾ ਜਿਹੜਾ ਉਹਦਾ ਬਜਟ ਹੈ, ਅਤੇ ਉਹਨੂੰ ਵੀ ਇਸ ਵੱਡੇ ਪੱਧਰ 'ਤੇ ਲੋੜ ਹੈ। ਅੱਜ ਤੱਕ ਕੋਈ ਐਸੀ ਵੀਡੀਓ ਨਹੀਂ ਆਈ ਕਿ ਇੰਨੇ ਪਾਠੀ ਸਿੰਘਾਂ ਦੀ, ਇੰਨੇ ਗ੍ਰੰਥੀ ਸਿੰਘਾਂ ਦੀ ਸੰਭਾਲ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ, ਪ੍ਰਬੰਧਕ ਕਮੇਟੀ ਕਰ ਰਹੀ ਹੈ, ਜਾਂ ਸਾਡੇ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ, ਜਾਂ ਸਾਡੇ NRI ਵੀਰ ਕਰ ਰਹੇ ਨੇ। ਬਹੁਤ ਨੇ, ਪੜ੍ਹਾਈਆਂ ਵੀ ਹੋ ਰਹੀਆਂ ਨੇ, ਪਰ ਬਹੁਤ ਘੱਟ ਗਿਣਤੀ ਵਿੱਚ ਨੇ। ਸੋ ਘਰਾਂ ਦੀ ਜਿਹੜੇ ਪਾਠੀ ਸਿੰਘਾਂ ਦੇ ਘਰਾਂ ਦੀ ਹਾਲਾਤ ਜਿਹੜੇ ਨੇ ਉਹ ਜ਼ਰੂਰੀ ਨੇ। ਬੇਨਤੀ ਦਾਸ ਕਰ ਰਿਹਾ ਬਾਬਾ ਕਲਿਆਣ ਸਿੰਘ ਖਾਲਸਾ, ਅਤੇ ਉਹ ਵੀਡੀਓ ਤੁਹਾਡੇ ਨਾਲ ਹੁਣ ਸਾਂਝੀ ਇਸ ਕਰਕੇ ਕਰ ਰਹੇ ਹਾਂ ਕਿ ਤੁਸੀਂ ਇਹ ਵੀਡੀਓ ਨੂੰ ਕਰਨਾ ਸ਼ੇਅਰ, ਅਤੇ ਜਿੰਨੇ ਵੀ Granthi singh Punjab ਦੇ ਜਾਂ ਬਾਹਰ ਕਿਸੇ ਵੀ ਸਟੇਟ ਦੇ ਵੀ ਨੇ, ਖਾਸ ਕਰਕੇ ਪੰਜਾਬ ਦੇ, ਉਹਨਾਂ ਦੀ ਜ਼ਰੂਰ ਬਾਂਹ ਫੜੋ ਅਤੇ ਇੱਕ ਜ਼ਰੂਰ ਉਹਨਾਂ ਨੂੰ ਬਣਦੀ ਸੇਵਾ ਜਿਹੜੀ ਹੈ, ਬਣਦਾ ਸਤਿਕਾਰ ਜਿਹੜਾ ਹੈ ਉਹ ਗ੍ਰੰਥੀ ਸਿੰਘਾਂ ਦਾ ਕਰੋ, ਤਾਂ ਕਿ ਗ੍ਰੰਥੀ ਨਾ ਰੁਲਣ, ਨਾ ਇੱਦਾਂ ਕਿਸੇ ਦੀ ਮੌਤ ਹੋਵੇ, ਨਾ ਕਿਸੇ ਦੀ ਮਾਂ ਦਾ ਜਵਾਨ ਪੁੱਤ ਜਾਵੇ। ਦੁੱਖ ਬੜਾ ਆਉਂਦਾ ਗੁਰੂ ਪਿਆਰਿਓ, ਇਹ ਆਪਾਂ ਤਾਂ ਭੁੱਲ ਜਾਣਾ, ਉਸ ਮਾਂ ਨੂੰ ਦੇਖੋ, ਉਸ ਭੈਣ ਨੂੰ ਦੇਖੋ ਜਿਹਦਾ ਜਵਾਨ ਪੁੱਤ, ਜਵਾਨ ਭਰਾ ਜਿਹੜਾ ਚਲਾ ਗਿਆ। ਸੋ ਜ਼ਿਆਦਾ ਵੀਡੀਓ ਨਾ ਲੰਬੀ ਕਰੀਏ। ਅਤੇ ਬਹੁਤ ਗ੍ਰੰਥੀ ਸਿੰਘਾਂ ਦਾ ਦਰਦ ਹੈ ਜਿਹੜੇ, ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਭਾਈ ਕੁਲਦੀਪ ਸਿੰਘ ਨਾਂ ਹੀ ਬਰਨਾ ਖੇੜੀ ਦਾ, ਅਜੇ ਤੱਕ ਕਿਸੇ ਦੀ ਉਹਦੀ ਮਦਦ ਨਹੀਂ ਕੀਤੀ। ਅਤੇ ਬੇਨਤੀ ਹੈ ਤੁਸੀਂ ਜ਼ਰੂਰ ਬਾਂਹ ਫੜੋ ਗ੍ਰੰਥੀ ਸਿੰਘਾਂ ਦੀ। ਜਿਵੇਂ ਇਹ ਨੌਜਵਾਨ ਚੜ੍ਹਾਈ ਕਰ ਗਿਆ, ਅਤੇ ਇੱਦਾਂ ਪਤਾ ਨਹੀਂ ਕਿੰਨੇ ਕੁ ਘਰਾਂ ਦੀ ਛੱਤ ਜਿਹੜੀ ਹਜੇ ਵੀ ਚੋਂਦੀ ਹੈ, ਹਜੇ ਵੀ ਘਰ ਕੱਚੇ ਨੇ, ਅਤੇ ਹਜੇ ਵੀ ਜਿਹੜੇ Pathi Singh ਡਿਊਟੀਆਂ ਸਾਈਕਲਾਂ 'ਤੇ ਲਾ ਰਹੇ ਨੇ, ਅਤੇ ਲੋੜ ਆ ਉਹਨਾਂ ਨੂੰ। ਜੇ ਆਪਾਂ ਚਾਹੁੰਦੇ ਹਾਂ ਕਿ ਸਾਡੇ Pathi Singh ਸਹੀ ਰਹਿਣ ਅਤੇ ਸਾਨੂੰ ਬਾਣੀ ਸੁਣਾਉਣ, ਗੁਰੂ ਦੀ ਗੱਲ ਸੁਣਾਉਣ, ਅਤੇ ਸਾਨੂੰ ਉਹਨਾਂ ਦੇ ਨਾਲ ਖੜ੍ਹਨ ਦੀ ਲੋੜ ਹੈ। ਅਤੇ ਜੇ ਹੁਣ ਨਾ ਖੜ੍ਹੇ, ਫਿਰ ਭਾਵੇਂ ਆਪਾਂ ਜਿਵੇਂ ਮਰਜ਼ੀ ਲੰਗਰ ਲਾ ਲਓ। ਲੰਗਰਾਂ 'ਤੇ ਖਰਚਾ ਕਰਨ ਦਾ ਤਾਂ ਫਾਇਦਾ ਪਿਆਰਿਓ ਜੇ ਸਾਡਾ ਗੁਰੂ ਖੁਸ਼ ਹੋਵੇ, ਸਾਡਾ ਰੱਬ ਖੁਸ਼ ਹੋਵੇ। ਸਾਡੇ ਗੁਰੂ ਕੇ ਸਿੰਘ ਨਹੀਂ ਖੁਸ਼, ਸਾਡੇ Pathi Singh ਨਹੀਂ ਖੁਸ਼, ਸਾਡੇ Pathi Singh ਦਰ ਦਰ 'ਤੇ ਡੋਲੂ ਲੈ ਕੇ ਮੰਗਦੇ ਫਿਰਦੇ ਨੇ, ਡਾਲੀਆਂ ਕਰਦੇ ਫਿਰਦੇ ਨੇ। ਡਾਲੀ ਕਰਨ ਦੀ ਵੀ ਲੋੜ ਜਿਹੜੀ ਪ੍ਰਥਾ ਬੰਦ ਹੋਣੀ ਚਾਹੀਦੀ ਹੈ। Granthi singh ਨੂੰ ਸੇਵਾ ਦਿਓ ਵੱਧ ਤੋਂ ਵੱਧ, ਘਰੇ ਵਧੀਆ ਪ੍ਰਸ਼ਾਦਾ ਬਣਾ ਕੇ ਛਕ, ਆਪਣੇ ਪਰਿਵਾਰ ਨਾਲ, ਆਪਣੇ ਬੱਚਿਆਂ ਨਾਲ ਛਕ, ਅਤੇ ਜਿਹਨੇ ਲੋੜ ਆ ਕੋਈ ਦੁੱਧ ਦੀ, ਪ੍ਰਸ਼ਾਦੀ ਦੀ, gurdwara Sahib ਪਹੁੰਚਾਵੇ, ਘਰ ਘਰ ਜਾਣ ਦੀ ਲੋੜ ਨਹੀਂ। ਸੋ ਪਿਆਰਿਓ, ਬੇਨਤੀ ਹੈ ਜ਼ਰੂਰ ਸ਼ੇਅਰ ਕਰੇ Pathi Singh Granthi singh ਵੀਡੀਓ ਨੂੰ ਜ਼ਰੂਰ ਅੱਜ ਦੇ ਵਿਸ਼ੇ 'ਤੇ ਸ਼ੇਅਰ ਕਰਨ, ਅਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਕਿ ਸਹੀ ਹੈ ਕਿ ਗਲਤ ਹੈ। ਬੜੇ ਨੌਜਵਾਨ ਪਾਠੀ ਜਿਹੜੇ ਨੇ ਇੱਦਾਂ ਦੁੱਖ ਭੋਗ ਰਹੇ ਨੇ। ਬੜੇ ਪ੍ਰਚਾਰਕ ਨੇ ਜਿਹੜੇ, ਜਿਵੇਂ ਹੁਣ ਭਾਈ ਤਰਸੇਮ ਸਿੰਘ ਮੋਰਾਂਵਾਲੀ ਦਾ ਜਥੇ ਦਾ ਇੰਨਾ ਪਿਆਰਾ ਸਿੰਘ ਜਿਹੜਾ ਆਵਾਜ਼ ਇੰਨੀ ਬੁਲੰਦ ਆਵਾਜ਼ ਦਾ, ਉਹ ਵੀ ਅਕਾਲ ਚਲਾਣਾ ਕਰ ਗਿਆ। ਕਾਹਦੇ ਕਰਕੇ? ਪੈਸੇ ਕਰਕੇ, ਇਲਾਜ ਨਹੀਂ ਹੋਇਆ। ਸੋ ਬੜੇ ਨੇ ਐਸੇ ਗੁਰੂ ਪਿਆਰੇ, ਸਾਨੂੰ ਲੋੜ ਹੈ ਸੰਭਾਲਣ ਦੀ। ਗੌਰ ਕਰੋ ਤੇ ਵੀਡੀਓ ਨੂੰ ਕਰਿਓ ਸ਼ੇਅਰ ਤਾਂ ਕਿ ਕਿਸੇ ਦੀ ਮਦਦ ਹੋ ਸਕੇ ਤੇ ਕਿਸੇ ਨੂੰ ਵਿਚਾਰ ਚੰਗੇ ਲੱਗਣ ਤੇ ਜ਼ਰੂਰ ਅੱਗੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਭਾਈ ਸਬਸਕ੍ਰਾਈਬ, ਫੋਲੋ ਕਰ ਲਿਓ ਤੇ ਤਾਂ ਕਿ ਤੁਹਾਨੂੰ ਗ੍ਰੰਥੀ ਸਿੰਘਾਂ ਬਾਰੇ ਜਾਣਕਾਰੀ ਇਹੋ ਜਿਹੀ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।